Nabha ਦੇ ਵਿੱਚ ਇੱਕ ਕਲਯੁਗੀ ਨੂੰਹ ਨੇ ਆਪਣੀ ਸੱਸ ਨੂੰ ਜ਼ਹਿਰੀਲੀ ਚੀਜ਼ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ। ਇਹ ਘਟਨਾ ਘਰੇਲੂ ਕਲੇਸ਼ ਅਤੇ ਜ਼ਮੀਨੀ ਵਿਵਾਦ ਦੇ ਚਲਦਿਆਂ ਹੋਈ ਹੈ, ਜਿੱਥੇ 65 ਸਾਲ ਦੀ ਰਜਿੰਦਰ ਕੌਰ ਦੀ ਮੌਤ ਹੋ ਗਈ ਹੈ, ਜਿਸ ਨੂੰ ਪੁਲਿਸ ਨੇ ਸੂਚਨਾ ਮਿਲਣ ਤੇ ਤੁਰੰਤ ਕਦਮ ਚੁੱਕਦੇ ਹੋਏ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ। ਆਰੋਪੀ ਦੀ ਪਛਾਣ ਸਰਬਜੀਤ ਕੌਰ ਵਜੋਂ ਹੋਈ ਹੈ, ਜਿਸ ਨੂੰ ਹੁਣ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ। ਦੱਸ ਦਈਏ ਕਿ ਘਰੇਲੂ ਕਲੇਸ਼ ਅਤੇ ਜ਼ਮੀਨੀ ਵਿਵਾਦ ਦੇ ਕਾਰਨ ਹੀ ਇਹ ਘਟਨਾ ਵਾਪਰੀ ਹੈ। ਮ੍ਰਿਤਕ ਰਜਿੰਦਰ ਕੌਰ ਦੇ ਭਰਾ ਬਲਬੀਰ ਸਿੰਘ ਅਤੇ ਪਤੀ ਨੇ ਕਿਹਾ ਕਿ ਉਸ ਦੀ ਭੈਣ ਰਜਿੰਦਰ ਕੌਰ ਦੀ ਮੌਤ ਦਾ ਕਾਰਨ ਉਸ ਦੀ ਨੂੰਹ ਹੈ, ਜਿਸ ਨੇ ਘਰ ਦੇ ਵਿੱਚ ਲੜਾਈਆਂ ਪਾਈਆਂ ਹੋਈਆਂ ਸਨ। ਲੜਾਈ ਦਾ ਮੁੱਖ ਕਾਰਨ ਇਹ ਸੀ ਕਿ ਸੱਸ ਆਪਣੀ ਜ਼ਮੀਨ ਉਸ ਦੇ ਨਾਮ ਨਹੀਂ ਕਰਨ ਨੂੰ ਤਿਆਰ ਸੀ, ਜਿਸ ਨੂੰ ਆਪਣੇ ਨਾਂ ਤੇ ਨੂੰਹ ਕਰਨਾ ਚਾਹੁੰਦੀ ਸੀ ਅਤੇ ਨਾਲ ਹੀ ਉਸ ਦੇ ਸਾਰੇ ਪੈਸੇ ਤੇ ਗਹਿਣਿਆਂ ਨੂੰ ਵੀ ਆਪਣੇ ਕਬਜ਼ੇ ਦੇ ਵਿੱਚ ਰੱਖਣਾ ਚਾਹੁੰਦੀ ਸੀ, ਜਿਸ ਦੇ ਕਾਰਨ ਇਹ ਘਿਨਾਉਣੀ ਵਾਰਦਾਤ ਨੂੰ ਨੂੰਹ ਦੇ ਵੱਲੋਂ ਅੰਜਾਮ ਦਿੱਤਾ ਗਿਆ। ਇਸ ਮੌਕੇ ਘਟਨਾ ਨੂੰ ਲੈ ਕੇ ਪਿੰਡ ਵਾਸੀਆਂ ਨੇ ਵੀ ਦੱਸਿਆ ਕਿ ਸੱਸ ਅਤੇ ਨੂੰਹ ਦੇ ਵਿਚਕਾਰ ਘਰੇਲੂ ਕਲੇਸ਼ ਦਾ ਕਾਰਨ ਜ਼ਮੀਨੀ ਵਿਵਾਦ ਸੀ। ਕਈ ਵਾਰ ਇਹਨਾਂ ਦੇ ਘਰ ਦਾ ਮਸਲਾ ਸੁਲਝਾਉਣ ਦੀ ਕੋਸ਼ਿਸ਼ ਕੀਤੀ, ਪਰ ਘਰੇਲੂ ਕਲੇਸ਼ ਅਤੇ ਪੈਸਿਆਂ ਦਾ ਲਾਲਚ ਇਸ ਘਟਨਾ ਦਾ ਕਾਰਨ ਬਣਿਆ। ਫਿਲਹਾਲ ਇਸ ਮਾਮਲੇ 'ਚ ਪੁਲਿਸ ਦੇ ਵੱਲੋਂ ਜਾਂਚ ਚੱਲ ਰਹੀ ਹੈ। ਮੁਲਜ਼ਮ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਜਿਸ ਦੇ ਚਲਦਿਆਂ ਉਸ ਦੇ ਵਿਰੁੱਧ ਹੁਣ ਕਾਰਵਾਈ ਜਿਹੜੀ ਉਹ ਵੀ ਸ਼ੁਰੂ ਕਰ ਦਿੱਤੀ ਜਾਵੇਗੀ।
ਆਪਾਂ ਭੈਣ ਦੇ ਘਰ ਨੇੜੇ ਤੇ ਬਲਵੀਰ ਸਿੰਘ ਨੇ ਸਵੇਰੇ ਮੈਨੂੰ ਫੋਨ ਕੀਤਾ ਤੇ ਆਪ ਘਰੋਂ ਚੱਲ ਪਿਆ ਉਹ।
ਹੂੰ ਹੂੰ ਹੂੰ
ਜਦੋਂ ਇਹਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਵੀ ਭੈਣ ਨੂੰ ਦਵਾਈ ਪਿਆਈ ਗਈ, ਤੇ ਜਦ ਫੇਰ ਮੈਂ ਰਸਤੇ 'ਚ ਇਹਨੇ ਮੈਨੂੰ ਫੋਨ ਕੀਤਾ ਵੀ ਤੂੰ ਕਿੱਥੇ? ਮੈਂ ਕਿਹਾ ਘਰ ਆ। ਕਹਿੰਦਾ, ਮੈਂ ਕਿਹਾ ਮੈਨੂੰ ਦੱਸ ਕੇ ਨਾ ਗਿਆ ਤੂੰ, ਮੈਂ ਤੇਰੇ ਨਾਲ ਹੀ ਚੱਲਦਾ। ਇਹ ਕਹਿੰਦਾ ਤੂੰ ਫਟਾਫਟ ਆ ਜਾ ਵੀ ਭੈਣ ਨੂੰ ਤਾਂ ਦਵਾਈ ਪਿਆ ਤੀ, ਵੀ ਰੋ ਕੇ ਮੈਨੂੰ ਦੱਸਿਆ ਇਹਨੇ।
ਹੂੰ
ਤੇ ਫੇਰ ਮੈਂ ਆਖਿਆ, ਮੈਂ ਕਿਹਾ ਵੀ ਤੂੰ ਕੋਈ ਨਾ, ਵੀ ਮੈਂ ਆਵਾਂ ਕਿੱਥੇ ਨੂੰ? ਇਹ ਕਹਿੰਦਾ ਵੀ ਜਿੱਥੇ ਨੂੰ ਤੇਰਾ ਜੀ ਕਰਦਾ ਉੱਥੇ ਨੂੰ ਆ ਜਾ। ਚੱਲ ਫਿਰ ਮੈਂ ਆਖਿਆ, ਮੈਂ ਕਿਹਾ ਮੈਂ ਚੱਲ ਹੁੰਨਾ। ਚੱਲ ਫਿਰ ਇਹ 10 ਕੁ ਮਿੰਟਾਂ ਬਾਅਦ ਫੇਰ ਫੋਨ ਕੀਤਾ ਵੀ ਉਹ ਤਾਂ ਮੋੜ ਲਿਆ, ਇਹ ਘਣੀ ਵਾਲਿਆਂ ਨੇ ਮੈਨੂੰ ਮੋੜ ਲਿਆ।
ਹੂੰ
ਮੋੜ ਕੇ ਤੇ ਮੈਨੂੰ ਫੇਰ ਕਹਿੰਦਾ ਵੀ ਤੁਸੀਂ ਦੰਦਰਾਲੇ ਨੂੰ ਆ ਜਾਓ।
ਹੂੰ
ਫਿਰ ਚਲੋ ਅਸੀਂ ਦੰਦਰਾਲੇ ਨੂੰ ਆ ਗਏ। ਦੰਦਰਾਲੇ ਆ ਕੇ ਜਦ ਦੇਖਿਆ, ਫਿਰ ਉਹ ਭੈਣ ਤਾਂ ਆਏ ਦੇ ਵਿੱਚ ਫਰਿੱਜ ਦੇ ਵਿੱਚ ਪਾਈ ਹੋਈ ਸੀ। ਚੱਲ ਫਿਰ ਕਹਿੰਦੇ ਨੇ ਇਹ ਨਿਰਭੈ ਸਿੰਘ ਵੀ ਮਿਲਿਆ ਸਾਨੂੰ ਜੱਫੀ ਪਾ ਕੇ, ਸਾਡਾ ਪ੍ਰਾਹੁਣਾ, ਮਤਲਬ ਜਿਹਨੂੰ ਵਿਆਹੀ ਹੋਈ ਸੀਗੀ ਸਾਡੀ ਭੈਣ।
ਹੂੰ। ਨਿਰਭੈ ਸਿੰਘ ਕੌਣ ਆ ਜੀ? ਠੀਕ ਹੈ, ਠੀਕ ਹੈ, ਠੀਕ ਹੈ।
ਉਹ ਜੱਫੀ ਪਾ ਕੇ ਰੋਇਆ ਤੇ ਮੈਂ ਆਖਿਆ ਵੀ ਕਹਿੰਦਾ ਅਸੀਂ ਤਾਂ ਗਾਲ ਤੇ ਜਮੇ ਵੀ ਆਹ ਪਿਆ ਤੀ, ਇਹ ਗੱਲ ਤੋਂ ਡਰਦੇ ਤੇ ਸਾਨੂੰ ਤਾਂ ਧੱਕੇ ਨਾਲ ਪਿਆਈ ਹੈ।
ਹੂੰ ਹੂੰ।
ਨਿਰਭੈ ਸਿੰਘ ਨੇ ਕਿਹਾ, ਮੈਨੂੰ ਦੱਸਿਆ ਵੀ ਮੈਨੂੰ ਆ ਵੀ ਆਹ ਦਵਾਈ ਪਿਆਈ ਗਈ, ਮੈਂ ਖੋਹੀ ਹੈ ਦਵਾਈ, ਇਹਦੇ ਕੋਲੇ ਸੀਗੀ ਨਿਰਭੈ ਸਿੰਘ ਦੇ ਪੁੜੀ ਜਿਹੜੀ ਉਹ ਆਪਾਂ ਕਣਕ 'ਚ ਧਰਦੇ ਹਾਂ।
ਹਾਂਜੀ, ਕੀ ਦੱਸਿਆ ਜੀ? ਠੀਕ ਹੈ। ਕਿਹਦੇ ਵੱਲੋਂ ਪਿਆਈ ਗਈ ਹੈ ਜੀ?
ਇਹ ਆਪਦੀ ਨੂੰਹ ਦਾ ਨਾਂ ਕਿਹਾ।
ਅੱਛਾ, ਜਾਣੀ ਇਹ ਕਹਿ ਸਕਦਾ ਕਿ ਨੂੰਹ ਨੇ ਆਪਣੀ ਸੱਸ ਨੂੰ ਦਵਾਈ ਪਿਆ ਕੇ ਮਾਰਿਆ।
ਹਾਂ, ਸਰਬਜੀਤ ਕੌਰ ਹੈ। ਹਨੀ ਪਿਆਈ। ਹਾਂ, ਬਾਕੀ ਉਹਦੇ ਚਾਲ ਚੱਲਣਾ ਤੋਂ ਵੀ ਪਤਾ ਲੱਗਦਾ ਜੀ ਵੀ ਝਿਫਦੀ ਨਹੀਂ, ਉਹ ਗੱਲਾਂ ਉਹੋ ਜਿਹੀਆਂ ਵੀ ਕਰਦੀ ਹੈ, ਕੋਈ ਉਹਦੇ ਯਾਦ ਵੀ ਨਹੀਂ ਵੀ ਸਾਡੇ ਘਰ ਦੇ ਵਿੱਚ ਕੀ ਹੋ ਗਿਆ।
ਹੂੰ
ਪਤਾ ਲੱਗਦਾ ਇੱਥੇ ਨਗਰ ਤੋਂ ਜ਼ਿਆਦਾ ਬਹੁਤ ਪਤਾ ਲੱਗਦਾ।
ਹੂੰ
ਨਗਰ ਸਾਡੇ ਜਾਂਦੇ ਬੰਦਿਆਂ ਨੂੰ, ਸਾਡੇ ਆਉਂਦਿਆਂ ਨੂੰ, ਤੇ ਅਸੀਂ ਦੋ ਭਰਾ ਜਦੀ ਭੱਜ ਕੇ ਆਏ, ਦੋ ਘਰ ਸਾਡੇ ਘਰ ਵਾਲੀਆਂ ਆਈਆਂ ਨਾਲ। ਜਦ ਸਾਨੂੰ ਇੱਥੇ ਬੰਦੇ ਮਿਲੇ 10-20, ਸਾਰੇ ਇਹੀ ਗੱਲ ਕਹਿੰਦੇ ਤੇ ਸਾਨੂੰ ਤਾਂ ਵੀ ਇਹਨਾਂ ਨੇ ਵੀ ਬਹੁਤ ਗਲਤ ਹੋਇਆ ਕੰਮ, ਵੀ ਇਹ ਤਾਂ ਬਾਹਰ ਵੀ ਕੱਢ ਕੇ ਕਈ ਵਾਰੀ ਰਾਤ ਨੂੰ ਬਾਹਰ ਵੀ ਕੱਢ ਦਿੰਦੇ ਤੇ ਦੋਨਾਂ ਨੂੰ।
ਹੂੰ। ਅੱਛਾ ਜੀ।
ਸਾਨੂੰ ਇਹ ਲੋਕਾਂ ਨੇ ਦੱਸਿਆ, ਮੈਂ ਬੜਾ ਹੋਇਆ। ਅਸੀਂ ਮੰਗ ਇਹੀ ਕਰਦੇ ਹਾਂ ਜੀ, ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਇਹੋ ਜਿਹੇ ਮਤਲਬ ਇਹੋ ਜਿਹੀਆਂ ਜਨਾਨੀਆਂ ਨਾ ਹੋਣ, ਕਿਉਂਕਿ ਨਾ ਇਹ ਤਾਂ ਫਿਰ ਬਜ਼ੁਰਗਾਂ ਦੇ ਬੜੇ ਔਖੇ ਹੋ ਜਾਣਗੇ ਟਾਈਮ ਕੱਢਣੇ।
ਹੁਣ ਆਹ ਦੇ ਦਿੱਤੀ ਜੀ ਜ਼ਹਿਰ ਧੱਕੇ ਨਾਲ।
ਅੱਛਾ ਅੱਛਾ।
ਮੈਂ ਉੱਥੇ ਸੀ, ਸਵੇਰੇ 6:30 ਵਜੇ ਦਾ ਤਾਂ ਟਾਈਮ ਸੀਗਾ ਜੀ।
ਹੂੰ।
ਬਸ ਹੋਰ ਉਹ ਪਰਾਂ ਦੁੱਧ ਧਾਰਾਂ ਤੋਂ ਕੰਮ ਕਰਕੇ ਜੀ ਆਏ, ਉਹ ਅਜੇ ਬੈਠੀ ਸੀ ਲੋਬੀ 'ਚ, ਬਸ ਉਹਨੂੰ ਜ਼ਹਿਰ ਦੇ ਦਿੱਤੀ।
ਹੂੰ। ਕਾਰਨ ਕੀ ਸੀਗਾ?
ਲੜਾਈ ਪੈ ਗਈ ਜੀ, ਬਸ ਲੜਾਈ ਲੜਦੀ ਵੱਧ ਸੀ ਹਰ ਟਾਈਮ, ਰੋਜ਼ ਲੜਾਈ ਪੈਂਦੀ ਸੀ।
ਹੂੰ।
ਸਾਨੂੰ ਪਹਿਲਾਂ ਤਾਂ ਧੱਕੇ ਮਾਰੇ ਨੇ ਜੀ, ਮੈਨੂੰ ਵੀ ਮੇਰੇ ਘਰ ਵਾਲੀ ਨੂੰ ਵੀ।
ਅੱਛਾ ਜੀ।
ਉਹ ਗਾਲਾਂ ਮਾਵਾਂ ਭੈਣਾਂ ਦੀਆਂ ਕੱਢਦੀ ਸੀ। ਇਨਸਾਫ ਮਿਲਣਾ ਚਾਹੀਦਾ ਜੀ, ਹੋਰ ਕੁਛ ਨਹੀਂ।
ਉਹ ਨੂੰਹ ਹਰ ਵੇਲੇ ਕਲੇਸ਼ ਕਰਦੀ ਤੀ, ਇੱਕ ਦੋ ਵਾਰ ਸਮਝਾ ਕੇ ਵੀ ਗਿਆ, ਫਿਰ ਧੱਕੇ ਨਾਲ ਜਾਂ ਫੋਨ ਗਿਆ ਵੀ ਇਹਨੇ ਦਵਾਈ ਪਿਆਤੀ, ਫਿਰ ਉੱਕਣੇ ਘਰੋਂ ਉੱਕਣੇ ਭੱਜ ਲਿਆ ਮੈਂ।
ਹੂੰ।
ਉਹ ਕੁੜੀ ਇੰਨੀ ਡਰਦੀ ਤੀ, ਸਾਨੂੰ ਤਾਂ ਅੰਦਰ ਨਹੀਂ ਤੀ ਵੜਨ ਦਿੰਦੀ। ਕਹਿੰਦੀ ਮੇਰੇ ਨਾਲ ਲੜੂਗੀ, ਲੜਾਈ ਕਰੂ। ਸਰਪੰਚੀ ਦਾ ਡੱਬਾ ਦੇਣ ਆਏ ਸੀ ਵੀ ਕੱਪੜੇ, ਉਹ ਕਹਿੰਦੀ ਬਾਹਰ ਹੀ ਮੁੜ ਜਾਓ, ਅੰਦਰ ਵੀ ਨਹੀਂ ਵੜਨ ਦਿੱਤਾ।
ਹੂੰ।
ਫਿਰ 15 ਦਿਨ ਪਹਿਲਾਂ ਗੱਲ ਹੋਈ, ਪੰਮੇ ਨੇ ਫੋਨ ਕਰਿਆ ਮੈਨੂੰ, ਮੈਂ ਕਿਹਾ ਮੈਂ ਲੈ ਜਾਣਾ ਵੀ ਤੂੰ ਆ ਜਾ। ਉਹਨੇ ਕਹਿੰਦੀ ਮੈਂ ਨਹੀਂ ਆਉਂਦੀ। ਕਿੱਥੇ ਵੜਨ ਦਿੰਦੀ ਤੀ ਕੁੜੀ, ਇਹ ਸਾਡੀ ਡਰਦੀ ਨਹੀਂ ਤੀ। ਉਹ ਕਹਿੰਦੀ ਕਲੇਸ਼ ਕਰੂ ਮੇਰੇ ਨਾਲ, ਤੁਸੀਂ ਆਓ ਹੀ ਨਾ। ਅਸੀਂ ਤਾਂ ਕਹਿੰਦੇ ਪਿੰਡ ਆ ਜਾ, ਸਾਰਾ ਕੁਝ ਹੈਗਾ, ਵੀ ਤੂੰ ਇੱਥੇ ਰਹਿਣੀ ਹੈ। ਅਸੀਂ ਤਾਂ ਕਹਿੰਦੇ ਵੀ ਜਿਹੜੀ ਕਾਨੂੰਨੀ ਕਾਰਵਾਈ ਨੂੰ ਸਜ਼ਾ ਮਿਲਦੀ ਹੈ ਉਹ ਮਿਲਣੀ ਚਾਹੀਦੀ ਹੈ।
ਇਹਨਾਂ ਦਾ ਜੀ ਘਰੇਲੂ ਡੇਲੀ ਕਲੇਸ਼ ਰਹਿੰਦਾ ਸੀਗਾ ਜੀ। ਜਿਹੜੀ ਨੂੰਹ ਹੈ ਇਹਦੀ ਚਾਚੀ ਦੀ, ਸਾਡੀ ਚਾਚੀ ਲੱਗਦੀ ਹੈ ਜੀ ਮੇਰੀ, ਉਹ ਬਹੁਤ ਜ਼ਿਆਦਾ ਕਲੇਸ਼ ਕਰਦੀ ਹੈ ਹਰ ਰੋਜ਼ ਜੀ। ਸਾਰੇ ਪਿੰਡ ਨੂੰ ਪਤਾ, ਲੋਕ ਸਵੇਰੇ ਗੁਰੂ ਘਰ ਦੇ ਸਾਹਮਣੇ ਘਰ ਇਹਨਾਂ ਦਾ, ਲੋਕ ਗੁਰੂ ਘਰ ਜਾਂਦੇ ਆ ਤੇ ਉਹ ਸਵੇਰੇ ਰੋਜ਼ ਕਲੇਸ਼। ਇਹਨਾਂ ਨੂੰ ਕਦੇ ਅੱਧੀ ਰਾਤ ਨੂੰ ਕੁੱਟ ਕੇ ਬਾਹਰ ਕੱਢ ਦਿੰਦੀ ਆ, ਕਦੇ ਪਰਸੋਂ ਵੀ ਇਹ ਘਰੋਂ ਬਾਹਰ ਕੱਢਤੇ ਸੀਗੇ ਜੀ ਚਾਚਾ ਚਾਚੀ ਸਾਡੇ ਦੋਏ। ਇਹ ਵਗ ਵੀ ਗਏ ਸੀਗੇ, ਫੇਰ ਉੱਥੋਂ ਕੁੱਟ ਕੇ ਦੁਬਾਰੇ ਫੇਰ ਘਰੇ ਲਿਆਈ ਆ ਪਰਸੋਂ। ਘਰ ਵਾਲੇ ਨਾਲ ਵੀ ਮਾੜਾ ਜੀ, ਉਹਨੂੰ ਵੀ ਕੁੱਟਦੀ ਮਾਰਦੀ ਆ, ਸਾਰਿਆਂ ਨੂੰ ਕੁੱਟਦੀ ਮਾਰਦੀ ਆ ਜੀ। ਘਰ ਵਾਲਾ ਤਾਂ ਪਾਗਲ ਕਰਿਆ ਪਿਆ।
ਹੁਣ ਕੀ ਤਾਜ਼ੀ ਘਟਨਾ ਕੀ ਵਾਪਰੀ ਹੈ?
ਤਾਜ਼ਾ ਕੱਲ੍ਹ ਇਹਨਾਂ ਦੇ ਸਵੇਰੇ ਜੀ, ਜਿਵੇਂ ਲੋਕਾਂ ਤੋਂ ਪਿੰਡ ਦੇ ਪਤਾ ਲੱਗਦਾ, ਗੁਰੂ ਘਰ ਜਾਂਦੇ ਸੀ, ਸਵੇਰੇ ਇਹਨਾਂ ਦਾ 5 ਵਜੇ ਤੱਕ ਕਲੇਸ਼ ਚੱਲ ਰਿਹਾ ਸੀਗਾ ਜੀ।
ਅੱਛਾ।
ਉਦੋਂ ਬਾਅਦ ਚ ਸੁਣ ਚ ਆਈ ਆ ਗੱਲ ਵੀ ਇਹਨੇ ਚਾਹ ਚੂਹ ਚ ਦਵਾਈ ਕੋਈ ਦਿੱਤੀ ਹੈ
ਆਪਣੀ ਸੱਸ ਨੂੰ?
ਆਪਦੀ ਸੱਸ ਨੂੰ, ਹਾਂਜੀ।
ਅੱਛਾ ਜੀ।
ਸਾਰੀ ਦਿਹਾੜੀ ਪੈਸੇ ਪੈਸੇ ਕਰੀ ਜਾਂਦੀ ਆ ਬਸ। ਜਿਵੇਂ ਜੀ ਮੀਨ ਕੱਪੂ ਵੀ ਇਹੋ ਜਿਹੇ ਕੰਮ ਨਹੀਂ ਕਰਦੇ ਹੈਗੇ ਜਿਹੜੇ ਕੰਮ ਉਹ ਕਰਦੀ ਆ।
ਕਿਵੇਂ ਆਪ?
ਤੇਰੇ ਨਾਂ ਕਰਾਓ ਜੀ, ਕੁਛ ਪੋਤੇ ਦੇ ਨਾਂ ਕਰਾਈ ਵੀ ਆ ਚਾਚੇ ਨੇ ਜੀ, ਤੇ ਕੁਛ ਉਹਦੇ ਨਾਂ, ਉਹ ਕਹਿੰਦੀ ਉਹ ਵੀ ਸਾਨੂੰ ਦਵੋ ਵੀ ਤੁਸੀਂ ਜ਼ਮੀਨ ਸਾਰੀ ਸਾਨੂੰ ਕਰਾਓ।
ਅੱਛਾ।
ਘਰੋਂ ਬਾਹਰ ਕੱਢ ਦਿੰਦੇ ਜੀ, ਅਗਲਾ ਕਿਵੇਂ ਕਰਾ ਦੇਵੇ ਜ਼ਮੀਨ ਜਦ ਹੁਣੇ ਕੁੱਟ ਕੇ ਘਰੋਂ ਕੱਢਦੀ ਆ।
ਤੁਸੀਂ ਮੰਨਦੇ ਹੋ?
ਤਾਂ ਵੀ ਵੈਸੇ ਹੀ ਕਲੇਸ਼, ਸਾਰੇ ਪਿੰਡ ਨੂੰ ਸਾਰਿਆਂ ਨੂੰ ਪਤਾ ਜੀ, ਕਲੇਸ਼ਣ ਆ ਜੀ ਬਹੁਤ ਜ਼ਿਆਦਾ। ਫਿਰ ਕਿਸੇ ਰਿਸ਼ਤੇਦਾਰ ਨਾਲ ਨਹੀਂ ਬਣਦੀ ਜੀ ਉਹਦੀ, ਕਿਸੇ ਪਿੰਡ 'ਚ ਨਹੀਂ ਬਣਦੀ, ਆਪਦੇ ਸਕੇ ਚਾਚੇ ਤਾਏ ਨਾਲ ਕਿਸੇ ਨਾਲ ਨਹੀਂ ਬਣਦੀ ਜੀ। ਨਾ ਉਹ ਇਹਨਾਂ ਨੂੰ ਕਿਸੇ ਨੂੰ ਵਰਤਣ ਦਿੰਦੀ ਆ, ਉਹ ਕੁੱਟ ਕੇ ਅੰਦਰ ਰੱਖਦੀ ਸਾਰੀ ਦਿਹਾੜੀ ਬਸ ਇਹਨਾਂ ਨੂੰ।
ਇਹ ਰਜਿੰਦਰ ਕੌਰ ਸੀ ਜੀ, ਦੰਦਰਾਲਾ ਢੀਂਡਸਾ ਦੀ ਰਹਿਣ ਵਾਲੀ, 65 ਸਾਲ ਉਮਰ, ਕਰੀਬ 65 ਸਾਲ ਸੀ ਇਹਦੀ, ਤੇ ਇਸ ਦੀ ਨੂੰਹ ਸੀ ਸਰਬਜੀਤ ਕੌਰ, ਜਿਸ ਨੇ ਇਸ ਨੂੰ ਕੋਈ ਜ਼ਹਿਰੀਲੀ ਚੀਜ਼ ਦੇ ਦਿੱਤੀ ਸੀ, ਜਿਸ ਨਾਲ ਇਹਦੀ ਮੌਤ ਹੋ ਗਈ ਸੀ। ਤੇ ਸਰਬਜੀਤ ਕੌਰ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਇਸ ਮੁਕੱਦਮੇ 'ਚ। ਕੋਈ ਘਰੇਲੂ ਹੋਊਗਾ ਜੀ ਇਹਨਾਂ ਦਾ ਕੋਈ ਆਪਸ ਦੇ ਵਿੱਚ ਸੱਸ ਨੂੰਹ ਦਾ, ਤੇ ਇਸ ਬਾਰੇ ਅੱਗੇ ਤਫਤੀਸ਼ ਚੱਲ ਰਹੀ ਹੈ ਜੀ। ਹਾਂਜੀ, ਨੂੰਹ ਸਰਬਜੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ, ਉਹਨੂੰ ਪੇਸ਼ ਅਦਾਲਤ ਕਰ ਲਿਆ।
ਅਗਲੀ ਕਾਰਵਾਈ? ਅਗਲੀ ਕਾਰਵਾਈ SHO ਸਾਹਿਬ ਵੱਲੋਂ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਜੀ।